ਚੋਣਾਂ ਦੇ ਦੌਰਾਨ ਤੇ ਚੋਣਾਂ ਤੋਂ ਬਾਅਦ ਜੋ ਮੌਜੂਦਾ ਸਰਕਾਰ ਵੱਲੋਂ ਇਸ ਦੇ ਐਮਐਲਏਜ਼ ਵੱਲੋਂ ਪ੍ਰਸ਼ਾਸਨ ਦੀ ਮਦਦ ਨਾਲ ਜੋ ਸਾਡੇ ਵਰਕਰਾਂ ਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈਗਾ ਜਿਸ ਦੀਆਂ ਉਗੜਮੀਆਂ ਮਸਾਲਾ ਚੋਣਾਂ ਦੌਰਾਨ ਵੀ ਆਈਆਂ ਸਿਗੀਆਂ ਸਾਡੇ ਕਈ ਵਰਕਰ ਗ੍ਰਸਤਾਰ ਕੀਤੇ ਗਏ ਥਾਣੇ ਲੁਲਾਏ ਗਏ ਕਈ ਸਰਪੰਚਾਂ ਨੂੰ ਡੀਡੀਪੀਓ ਵੱਲੋਂ ਚਿੱਠੀਆਂ ਜਾਰੀ ਕੀਤੀਆਂ ਅਕਵਾਰੀਆਂ ਮਾਰ ਕੀਤੀਆਂ ਗਈਆਂ ਜਿਹੜਾ ਕਿ ਮੋਡਲ ਕੌਰਡ ਆਫ ਕੰਡਕਟ ਦੇ ਬਿਲਕੁਲ ਖਿਲਾਫ ਹੈਗਾ ਉਹਦੀਆਂ ਸ਼ਿਕਾਇਤਾਂ ਵੀ ਦਰਜ ਕਰਾਈਆਂ ਗਈਆਂ ਉਸ ਡੀਡੀਪੀਓ ਦੇ ਬਾਈ ਨੇਮ ਕਾਹਦਾ ਦਰਜ ਕਰਾਈਆਂ ਇਲੈਕਸ਼ਨ ਕਮਿਸ਼ਨ ਨੂੰ ਲੱਕ ਕਰਾਈਆਂ ਡੀਸੀ ਸਾਹਿਬ ਨੂੰ ਲੱਕ ਕਰਾਈਆਂ ਤੇ ਜਿਹੜੇ ਆਰਓ ਸਾਹਿਬ ਸੀਗੇ ਤੇ ਪਰ ਕਿਸੇ ਨੇ ਵੀ ਉਹਨਾਂ ਵੱਲ ਪੂਰਾ ਧਿਆਨ ਨਹੀਂ ਦਿੱਤਾ ਔਰ ਉਹ ਅਫਸਰ ਬਿਲਕੁਲ ਸਾਰੇ ਸਮੇਂ ਦੌਰਾਨ ਉਹ ਸਰਗਰਮ ਰਿਹਾ ਔਰ ਆਪਣੀ ਏਰੀਆ ਤੇ ਕਲਾਜ ਕਰਦਾ ਪਾਰਟੀ ਆਮ ਆਦਮੀ ਪਾਰਟੀ ਲਈ ਉਹ بطور ਇੱਕ ਮੈਂਬਰ ਦੇ ਤੌਰ ਤੇ ਉਹਦੇ ਸਰਕਾਰ ਨੂੰ ਵਰਕਰ ਦੇ ਤੌਰ ਤੇ ਉਹ ਕਾਰਸ਼ੀਲ ਰਿਹਾ ਹੈਗਾ ਅਸੀਂ ਉਹਦਾ ਹੁਣ ਵੀ ਅਜੇ ਵੀ ਅਸੀਂ ਉਹਦਾ ਕਹਿੜਾ ਨਹੀਂ ਛੱਡਦੇ ਉਹਦਾ ਅਜੇ ਕੇਸ ਅਸੀਂ ਪ੍ਰੋਫਿਟ ਅਥਾਰਟੀ ਕੋ ਲੈ ਕੇ ਜਾਵਾਂਗੇ ਔਰ ਉਹਦੀਆਂ ਕਾਰਵਾਈਆਂ ਬੰਦ ਕਰਾਵਾਂਗੇ ਤੇ ਦੂਜੇ ਜਿਨ੍ਹਾਂ ਹਲਕਿਆਂ ਤੋਂ ਸ਼ਿਕਾਇਤਾਂ ਆਈਆਂ ਨੇ ਔਰ ਬੜੀਆਂ ਚੁਗਮੀਆਂ ਸ਼ਿਕਾਇਤਾਂ ਨੇ ਉਹ ਹਲਕਾ ਸਨੌਰ ਹੈ ਹਲਕਾ ਕਨੌਰ ਹੈ ਤੇ ਹਲਕਾ ਪਟਿਆਲਾ 2 ਹੈਗਾ ਜਿੱਥੇ ਸਾਰੇ ਵਰਕਰਾਂ ਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਚੋਣਾ ਦੌਰਾਨ ਮੈਂ ਖੁਦ ਐਸਐਸਪੀ ਸਾਹਿਬ ਨੂੰ ਕਹਿ ਕੇ ਇੱਕ ਬੰਦੇ ਨੂੰ ਰਾਤ ਨੂੰ 12 ਵਜੇ ਰਿਹਾ ਕਰਾਇਆ ਦੂਜੇ ਨੂੰ ਇੱਕ ਗੁੰਡਾ ਅੰਸਰਾਂ ਨੇ ਉਹਦੀਆਂ ਲੱਤਾਂ ਮਹਾ ਤੋੜਤੀਆਂ ਔਰ ਰਾਜਪੁਰੇ ਆਸਪਾਤ ਜਾਗ ਲਏਗਾ ਤੇ ਇਸੇ ਤਰ੍ਹਾਂ ਸਨੌਰ ਹਲਕੇ ਵਿੱਚ ਵੀ ਤੁਹਾਨੂੰ ਦੱਸਣਗੇ ਸਾਡੇ ਸਨੌਰ ਦੇ ਹਲਕਾ ਚਾਰਜ ਹੈਰੀਮਾਨ ਸਾਹਿਬ ਜੋ ਕਾਕੜਾ ਸਾਹਿਬ ਦਾ ਇੱਕ ਸ਼ਿਕਾਰ ਪਿੱਛਾ ਕੀਤਾ ਗਿਆ ਉਹਨਾਂ ਨੂੰ ਸਰੀਰਕ ਤੌਰ ਤੇ ਨਿਸ਼ਾਨ ਪਛਾਣ ਦੀ ਕੋਸ਼ਿਸ਼ ਕੀਤੀ ਗਈ ਜਿਹੜੀ ਉਹਨਾਂ ਨੇ ਬੜੀ ਮਸਤੀ ਨਾਲ ਉਹਨੂੰ ਫੇਲ ਕੀਤਾ ਹੈਗਾ ਔਰ ਆਪਣੇ ਫੁਰਤੀ ਵਰਤ ਕੇ ਉਹ ਮਸਾ ਮਸਾਉਚ ਬਚੇ ਨੇ ਸੋ ਜਿਹੜੀਆਂ ਸੱਤਾ ਦੇ ਹੰਕਾਰ ਚ ਪੈਸੇ ਦੇ ਹੰਕਾਰ ਚ ਜਿਹੜਾ ਜਿਹੜਾ ਪੈਸਾ ਇਹਨਾਂ ਕੋ ਆ ਰਿਹਾ ਹੈਗਾ ਜਿਹੜਾ ਜਿਹੜਾ ਕਿ ਨਜ਼ਾਇਜ਼ ਧਗਨਾ ਕੁਮਾਰੇ ਨੇ ਖੰਨਣ ਰਾਹੀਂ ਕਬਜ਼ੇ ਕਰਕੇ ਤੇ ਜਿਹੜੇ ਜੋ ਇਹਨਾਂ ਦੇ ਟਿੱਪਰ ਚੱਲਦੇ ਨੇ ਜੋ ਇਹਨਾਂ ਦੀਆਂ ਜਿਹੜੀਆਂ ਦਾ ਪੂ ਮਾਫੀਆ ਦੇ ਤੌਰ ਤੇ ਸਰਗਰਮ ਨੇ ਜਾਂ ਹੋਰ ਜਿਹੜੀਆਂ ਗੈਰ ਕਾਨੂੰਨੀ ਕਾਰਵਾਈਆਂ ਦਾਆਂ ਜਿਹੜੇ ਨਵੇਂ-ਨਵੇਂ ਬਣੇ ਐਮਐਲਏ ਜਿਹੜੀ ਕਹਿੰਦੇ ਸੀ ਅਸੀਂ ਕਟੜ ਇਮਾਨਦਾਰ ਸਰਕਾਰ ਹੈ ਉਹ ਕਟੜ ਬੇਈਮਾਨ ਐਮਐਲਏ ਨੇ ਕਟੜ ਬੇਈਮਾਨ ਮਨਿਸਟਰ ਨੇ ਉਹਨਾਂ ਦੇ ਜਿਹੜੇ ਜਿਹੜੇ ਕੰਮ ਹੈ ਉਹ ਸਾਰੇ ਹਲਕੇ ਦੇ ਲੋਕ ਜਾਣਦੇ ਨੇ ਔਰ ਉਹਨਾਂ ਦੇ ਚੱਲਦੇ ਟਿੱਪਰ ਉਹਨਾਂ ਦੇ ਹੰਦੇ ਕਬਜ਼ੇ ਲੋਕੀ ਰੋਜ਼ ਦੇਖਦੇ ਨੇ ਅਸੀਂ ਵੀ ਰੋਜ਼ ਦੇਖਦੇ ਆ ਸਾਡੇ ਕੋਲ ਵੀਡੀਓਜ਼ ਹੈਗੀਆਂ ਜਿੱਥੇ ਖੰਨਨ ਕਰਦੇ ਹੋਏ ਇਹਨਾਂ ਦੇ ਬੰਦੇ ਉੱਤੇ ਇਹ ਜਿਹੜਾ ਸਰਕਾਰੀ ਸਾਧਨਾ ਦੀ ਜਿਹੜੀ ਰੇਤਾ ਰੇਤੇ ਦੀ ਉਹਦੀ ਤਾਂ ਹੋਰ ਜਿਹੜੀ ਸਾਧਨਾਂ ਦੀ ਲੁੱਟ ਕਰਦੇ ਦਿਖਾਈ ਦਿੰਦੇ ਨੇ ਸੋ ਲੋਕਾਂ ਦੇ ਦਹਿਸ਼ਤ ਪਾਉਣ ਲਈ ਇੱਕ ਤਾਂ ਚੋਣਾ ਦਲਾਨੀਆਂ ਨੂੰ ਬਹੁਤ ਪਿੰਡਾਂ ਵਿੱਚ ਭਜਾਇਆ ਗਿਆ ਮੌਜੂਦਾ ਜਿਹੜੀ ਰਾਜ ਕਰਦਾ ਪਾਰਟੀ ਆਮ ਆਦੀ ਪਾਰਟੀ ਹੈਗੀ ਹੈ ਤੇ ਉਸ ਤੋਂ ਬਾਅਦ ਇਹ ਇਨਾਂ ਨੇ ਜਿਹੜੀ ਆਪਣੇ ਕਾਰਵਾਈਆਂ ਤੇਜ਼ ਕੀਤੀਆਂ ਹੈਗੀਆਂ ਔਰ ਖਤਰਨਾਕ ਹੱਦ ਤੱਕ ਇਹ ਉਹਨਾਂ ਕਾਰਵਾਈਆਂ ਨੂੰ ਅੰਜਾਮ ਦੇਣ ਦੀ ਫਰਾਕ ਵਿੱਚ ਹੈਗੇ ਆ ਸੋ ਦੇ ਖਿਲਾਫ ਪੰਜਾਬ ਸਰਕਾਰ ਨੂੰ ਚੌਕਸ ਕਰਨ ਲਈ ਸਤਾਵਣੀ ਦੇਣ ਲਈ ਤੇ ਜਿਹੜਾ ਜਿਹੜਾ ਪੁਲਿਸ ਸੰਤਰ ਹੈਗਾ ਉਹਨਾਂ ਚੌਕਸ ਕਰਨ ਲਈ ਸਤਾਵਣੀ ਦੇਣ ਲਈ ਅੱਜ ਜੇ ਅਸੀਂ ਸਾਂਝੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਔਰ ਇਹ ਕੱਲੀ ਅਸੀਂ ਪ੍ਰੈਸ ਕਾਨਫਰੰਸ ਸੀਮਿਤ ਨਹੀਂ ਰੱਖਾਂਗੇ ਅਸੀਂ ਸੜਕਾਂ ਦੇ ਉੱਤਰਾਂਗੇ ਇਹਨਾਂ ਦਾ ਮੁਕਾਬਲਾ ਕਰਾਂਗੇ ਇਹਨਾਂ ਦੀ ਗੁੰਡਾ ਕਰਦੀ ਨੂੰ ਅਸੀਂ ਇੱਥੇ ਨਹੀਂ ਚੱਲਣ ਦੇਣਾ ਹੈਗਾ ਇਹ ਪੰਜਾਬ ਦੇ ਲੋਕਾਂ ਦਾ ਪੰਜਾਬ ਹੈਗਾ ਇਹ ਸਾਡਾ ਸਭ ਦਾ ਸਾਂਝਾ ਪੰਜਾਬ ਹੈ ਇਸ ਦੇ ਸਾਧਨਾ ਸਰੋਤਾਂ ਦੀ ਲੁੱਟ ਇਸ ਦੇ ਜਿਹੜੀ ਤਹਿਸ਼ਤਾ ਮਾਹੌਲ ਜਿਹੜੀ ਗੁੰਡਾ ਕਰਦੀ ਹੈਗੀ ਹੈ ਆਮ ਆਦੀ ਪਾਰਟੀ ਦੇ ਐਮ ਐਲ ਏ ਦੀ ਖਾਸ ਕਰਕੇ ਐਮ ਐਲ ਏ ਕਨੌਰ ਔਰ ਐਮ ਐਲ ਏ ਸਮਾਣਾ ਔਰ ਐਮ ਐਲ ਏ ਜਿਹੜੇ ਹੈਗੇ ਆ ਬਸ ਸਨੌਰ ਦੇ ਜਿੰਨੇ ਐਮ ਐਲ ਏ ਆ ਇਹਨਾ ਬੋਲੋ ਜੋ ਗੁੰਡਾਗਰਦੀ ਕੀਤੀ ਜਾ ਰਹੀ ਹੈ ਉਹਦਾ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ ਔਰ ਉਹ ਦਿਨ ਦੂਰ ਨਹੀਂ ਹੈਗੀ ਜੇ ਸਾਨੂੰ ਲੋੜ ਪਈ ਅਸੀਂ ਹਜ਼ਾਰਾਂ ਦੀ ਤਦਾਦ ਵਿੱਚ ਇਹਨਾ ਐਮਐਲਏ ਦਾ ਘਰ ਵੀ ਕੇਰਾਂਗੇ ਔਰ ਐਸਐਸਪੀ ਨੂੰ ਵੀ ਕੇਰਾਂਗੇ ਅਸੀਂ ਅਸੀਂ ਪਿੱਛੇ ਹਟਣ ਵਾਲੇ ਨਹੀਂ ਅਸੀਂ ਯੋਧੇ ਹੈਗੇ ਆ ਲੜਦੇ ਆ ਰਹੇ ਸਾਰੀ ਉਮਰ ਚੋਂ ਨਾਇ ਮਹਿਰੀਮਾਨ ਸਾਹਿਬ ਨਾਇ ਜਲਾਲਪੁਰ ਸਾਹਿਬ ਤੇ ਨਾਇ ਮੋਹਜਪਿੰਡਾ ਸਾਹਿਬ ਅਸੀਂ ਤਿੰਨੇ ਹੀ ਅਸੀਂ ਇੱਕ ਬਾਹਰ ਨਾ ਮਤਲਬ ਚੋਟੀਆਂ-ਚੋਟੀਆਂ ਪਾ ਕੇ ਅਸੀਂ ਇਸ ਗੁੰਡਾਗਰਦੀ ਦਾ ਵੀ ਔਰ ਸਰਕਾਰ ਦੇ ਧੱਕੇ ਦਾ ਵੀ ਔਰ ਇਹਨੇ ਐਮਐਨਏ ਧੱਕੇ ਦਾ ਸੀ ਚੜ ਕੇ ਮੁਕਾਬਲਾ ਕਰਾਂਗੇ ਔਰ ਜਿਹੜਾ ਪੱਕ ਪਤੀ ਰਵਈਆ ਪ੍ਰਸ਼ਾਸਨ ਦਾ ਹੈਗਾ ਹੈ ਜਿਹੜਾ ਖਾਸ ਤੌਰ ਤੇ ਐਸਐਸਪੀ ਦਾ ਪੱਕ ਪਤੀ ਰਵਈਆ ਆਏਗਾ ਉਹਨੂੰ ਵੀ ਅਸੀਂ ਸ਼ਰਮਨਾਕ ਨੰਗਾ ਵੀ ਕਰਾਂਗੇ ਔਰ ਉਹਦੀ ਸ਼ਿਕਾਇਤ ਵੀ ਕਰਾਂਗੇ ਔਰ ਅਸੀਂ ਸ਼ਿਕਾਇਤ ਉੱਚਤਮ ਅਧਿਕਾਰੀ ਤੱਕ ਕਰਾਂਗੇ ਤਾਂ ਕਿ ਇਹਨਾਂ ਦੀ ਜਿਹੜੀਆਂ ਇਹ ਆਪਣੇ ਸੰਵਿਧਾਨ ਨੂੰ ਜਵਾਬਦੇਹੀ ਹੈਗੀ ਹੈ ਇਹ ਆਪਣੇ ਆਪਣੇ ਜੋ ਇਹਨਾਂ ਨੇ ਕਸਮ ਖਾਦੀ ਹੈ ਉਹ ਸੰਵਿਧਾਨ ਵੀ ਖਾਦੀ ਹੈ ਕਾਨੂੰਨ ਮੁਤਾਬਕ ਕੰਮ ਕਰਨੀ ਖਾਦੀ ਹੈ ਨਾ ਕਿ ਗੈਰ ਗੈਰ ਕਾਨੂੰਨੀ ਢੰਗ ਨਾਲ ਜਿਹੜੇ ਐਮ ਐਲ ਏ ਆ ਸਮੇਂ ਦੇ ਉਹਨਾਂ ਨੂੰ ਅਬਲਾਈਜ਼ ਕਰਨ ਦੀ ਕਸਮ ਨਹੀਂ ਖਾਦੀ ਹੋਈ ਇਹਨਾਂ ਨੇ ਆਪਣਾ ਫਰਜ ਇੱਥੇ ਕਰਾਵਾਂਗੇ ਔਰ ਇਹਨਾਂ ਨੂੰ ਅਸੀਂ ਚੇਤਾਵਨੀ ਦਿੱਤੇ ਪੰਜਾਬ ਸਰਕਾਰ ਨੂੰ ਵੀ ਔਰ ਪੁਲਿਸ ਦੇ ਅਫਸਰ ਸਾਹਿਬ ਨੂੰ ਵੀ ਖਾਸ ਤੌਰ ਤੇ ਪੁਲਿਸ ਕੰਟਰੋਲ ਨੂੰ ਕਿ ਆਪਣੇ ਥਾਣੇ ਨੂੰ ਕੰਟਰੋਲ ਕਰੇ ਆਪਣੇ ਥਾਣੇਦਾਰਾਂ ਨੂੰ ਕੰਟਰੋਲ 'ਚ ਕਰੇ ਔਰ ਆਪਣੀ ਜਿਹੜੀ ਪੁਲਿਸ ਤੰਤਰ ਹੈਗਾ ਉਹਨੂੰ ਕਾਨੂੰਨ ਮੁਤਾਬਕ ਕਰਨ ਦੇ ਹੁਕਮ ਦੇਵੇ ਔਰ ਜੇ ਕੋਈ ਗੈਰਕਾਨੂੰਨੀ ਕਾਰਵਾਈ ਕਰਦਾ ਹੈ ਉਹਦੇ ਖਿਲਾਫ ਐਕਸ਼ਨ ਲਵੇ ਨਹੀਂ ਤਾਂ ਅਸੀਂ ਇਸ ਸੰਘਰਸ਼ ਨੂੰ ਇੱਥੇ ਹੀ ਨਹੀਂ ਛੱਡਾਂਗੇ ਮੈਂ ਤੁਹਾਨੂੰ ਵਾਦਾ ਕਰਦਾ ਕਿ ਅਸੀਂ ਚਾਰੇ ਜਣੇ ਲੜ ਕੇ ਚਾਰੇ ਜਣੇ ਇਸ ਕਰਕੇ ਕਿ ਅਸੀਂ ਮਤਲਬ ਹਲਕਾ ਸਮਾਣਾ ਤੇ ਹਲਕਾ ਸਨੌਰ ਦੀ ਜੇ ਕਿਸੇ ਨੂੰ ਦਿੱਕਤ ਆਊਗੀ ਤਾਂ ਹੈਰੀਮਾਨ ਸਾਹਿਬ ਉਹ ਹੈਂਡਲ ਕਰਨਗੇ ਮੇਰੇ ਮੈਂ ਲੋਪ ਚਾਹੂੰਗਾ ਮੈਂ ਜਿੱਥੇ ਵੀ ਲੋੜ ਪਈ ਅੱਧੀ ਰਾਤ ਹੋਈ ਤਾਂ ਮੈਂ ਉੱਥੇ ਹਾਜ਼ਰ ਹੋਊਂਗਾ ਹਲਕਾ ਰਾਜਪੁਰਾ ਤੇ ਹਲਕਾ ਕਨੌਰ ਤੇ ਹਲਕਾ ਡੇਰਾਬਤੀ ਡੇਰਾਬਤੀ ਵਾਲਾ ਗੱਲ ਕੀਤੀ ਆ ਉੱਥੇ ਸ਼ਾਇਦ ਉਹਨਾਂ ਦਾ ਸਾਰਾ ਤੰਤਰ ਲੱਗਿਆ ਮਹਾਲੀ ਪੁਲਿਸ ਦਾ ਮਹਾਲੀ ਦਾ ਉੱਥੇ ਸਾਰਾ ਜਿਹੜੀ ਜਿਹੜੀ ਉੱਥੇ ਪ੍ਰਸ਼ਾਸਕਿਕ ਕੰਮ ਹੈਗਾ ਮਹਾਲੀ ਤੋਂ ਹੁੰਦਾ ਹੈਗਾ ਉਹਨਾਂ ਦੇ ਇਲਾਕੇ ਸ ਹੋਊਗਾ ਜੇ ਉੱਥੇ ਵੀ ਸਾਨੂੰ ਕੇਸ ਮਿਲੇ ਤਾਂ ਅਸੀਂ ਉੱਥੇ ਵੀ ਦਖਲਅੰਦਾਜ਼ੀ ਕਰਾਂਗੇ ਤੇ ਹਲਕਾ ਕਨੌਰ ਤੇ ਹਲਕਾ ਰਾਜਪੁਰਾ ਉਹ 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 ਮਤਲਬ ਸਾਡੇ ਮਦਨਾਲ ਜਲਾਲਪੁਰ ਹੋਣੀ ਜਿਹੜੇ ਕਿ ਪਹਿਲਾਂ ਹੀ ਸਰਕਰਮ ਨੇ ਜਿਨ੍ਹਾਂ ਨੇ ਸਰਕਾਰ ਦਾ ਡੱਕ ਪੰਨਿਆ ਹੈਗਾ ਔਰ ਆਪਣੇ ਬੰਦੇ ਛੜਾਇਆ ਸੀ ਰਲ ਕੇ ਦੋਨਾਂ ਨੇ ਅਸੀਂ ਉਹਨੂੰ ਹੋਰ ਅੱਗੇ ਜਾਰੀ ਰੱਖਾਂਗੇ ਔਰ ਆਪਣੇ ਕਿਸੇ ਵੀ ਵਰਕਰ ਦਾ ਕੋਈ ਨੁਕਸਾਨ ਨਹੀਂ ਹੋਣ ਦੇਾਂਗੇ ਚਾਹੇ ਸਾਨੂੰ ਰੱਬ ਦੀ ਧੁੰਨੀ ਤੱਕ ਜਾਣਾ ਪਵੇ ਅਸੀਂ ਉੱਥੇ ਤੱਕ ਜਾਵਾਂਗੇ ਔਰ ਜਿਹੜਾ ਹਲਕਾ ਪਟਿਆਲਾ 2 ਹੈਗਾ ਔਰ ਨਾਪਾ ਹੈਗਾ ਕਿਉਂਕਿ ਨਾਪਾ ਚ ਹਲਕਾ ਚਾ ਸਾਡੇ ਅਜੇ ਮੌਜੂਦ ਹੈ ਨਹੀਂ ਇਸ ਕਰਕੇ ਉਹ ਦੋਨੇ ਹਲਕੇ ਉਹ ਦੋਨੇ ਹਲਕੇ ਮੁਹਿੰਤ ਮਿੰਟਾਂ ਲਈ ਦੇਖਣਗੇ ਉੱਥੇ ਕੋਈ ਵੀ ਜਿਹੜੀ ਕੋਈ ਕੋਈ ਪੁਲਿਸ ਟੱਕਾ ਕਰਦੀ ਹੈ ਕੋਈ ਸਰਕਾਰ ਟੱਕਾ ਕਰਦੀ ਹੈ ਐਮਐਲਏ ਟੱਕਾ ਕਰਦਾ ਹੈਗਾ ਜਾਂ ਉਸ ਦਾ ਮਿਨਿਸਟਰ ਟੱਕਾ ਕਰਦਾ ਹੈਗਾ ਉਹ ਸਾਡੇ ਨੋਟਿਸ ਲਿਆਣਗੇ ਤੇ ਚਾਹਾਂ ਦੇ ਨੋਟਿਸ ਔਰ ਅਸੀਂ ਇਸ ਇਸ ਟੀਮ ਬਲੋ ਅਸੀਂ ਇਕੱਠੇ ਹੋ ਕੇ ਇਹ ਜਿਹੜਾ ਸਰਕਾਰ ਦੀ ਪੁਰਸ਼ਾ ਕਰਦੀ ਹੈਗੀ ਸਰਕਾਰ ਦੀ ਗੁੰਡਾ ਕਰਦੀ ਹੈਗੀ ਜਿਹੜੇ ਪੈਸੇ ਤੇ ਸੱਤਾ ਦੇ ਨਜ਼ਦੇ ਚੂਰ ਨੇ ਇਹਨਾਂ ਨੂੰ ਅੱਗੇ ਕੋਈ ਤਿਕਦਾ ਹੀ ਨਹੀਂ ਹੈਗਾ ਸਿਵਾਏ ਪੈਸੇ ਸੱਤਾ ਤੋਂ ਜਿਹੜੇ ਉਹ ਮਗਰੂਰ ਨੇ ਉਹਨਾਂ ਦਾ ਅਸੀਂ ਮੰਡ ਟੋੜਾਂਗੇ ਔਰ ਇਹ ਤੁਹਾਡੇ ਮੈਂ ਤੁਹਾਡੇ ਰਾਹੀਂ ਇਹ ਪ੍ਰਸ਼ਾਸਨ ਨੂੰ ਵੀ ਪੰਜਾਬ ਸਰਕਾਰ ਨੂੰ ਵੀ ਪੁਵਾਤਮਾਨ ਨੂੰ ਖਾਸ ਤੌਰ ਤੇ ਜਿਹੜਾ ਕਹਿੰਦਾ ਸੀ ਅਸੀਂ ਇੱਕ ਵਧੀਆ ਪ੍ਰਸ਼ਾਸਨ ਦੇਵਾਂਗੇ ਉਹਨੂੰ ਦੱਸਣਾ ਚਾਹੁੰਦੇ ਆ ਕਿ ਵਧੀਆ ਪ੍ਰਸ਼ਾਸਨ ਦੀ ਬੰਨ ਗਈ ਲੋਕੀ ਦੇਖ ਰਹੇ ਨੇ ਅਸੀਂ ਹੰਡਾਰੇ ਸਾਡੇ ਵਰਕਰ ਹੰਡਾਰੇ ਨੇ ਪਰ ਹੁਣ ਅਸੀਂ ਚੁੱਪ ਨਹੀਂ ਬੈਠਾਂਗੇ ਅਸੀਂ ਇੱਕ ਨੂੰ ਇੱਕ ਨੂੰ ਇੱਕ ਆਪਣਾ ਫਰਜ਼ ਸਮਝਦੇ ਹੋਏ ਨਾ ਸਿਰਫ ਆਪਣੇ ਬਾਕਾਂ ਬਾਤ ਤੇ ਬਾਕੀ ਪੰਜਾਬ ਦੇ ਆਮ ਲੋਕਾਂ ਬਾਤ ਤੇ ਵੀ ਜਿਹੜੀ ਉਹਨਾਂ ਬਾਤ ਤੇ ਜਮਹੂਰੀ ਪ੍ਰਕਿਰਿਆਵਾਂ ਹੈਗੀ ਆ ਜੋ ਉਹਨਾਂ ਦੇ ਬੋਲਣ ਦੀ ਜਾਂ ਗੱਲ ਕਰਨ ਦੀ ਜਾਂ ਸਿਆਸੀ ਜੋੜ ਤੋੜ ਕਰਨ ਦੀ ਸਿਆਸੀ ਤੌਰ ਤੇ ਕਿਸੇ ਨਾਲ ਜੁੜਨ ਦੀ ਜੋ ਉਹਨਾਂ ਦੀ ਆਜ਼ਾਦੀ ਹੈਗੀ ਆ ਉਹ ਤੇ ਅਸੀਂ ਹਮਲਾ ਨਹੀਂ ਹੋਣ ਦੇਵਾਂਗੇ ਉਹਨੂੰ ਭੰਗ ਨਹੀਂ ਹੋਣ ਦੇਵਾਂਗੇ ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ ਜਿਹੜੀਆਂ 3 ਸੈਂਕਡ ਪ੍ਰਕਿਰਿਆਵਾਂ ਵਾਪਰੀਆਂ ਨੇ ਉਹ ਸਾਡੇ ਹਲਕਾ ਚਾਰਜ ਔਰ ਜਿਹੜੇ ਖਾਸ ਤੌਰ ਤੇ ਇਸ ਕੰਮ ਇਸ ਪਿਛਲੇ 2-4 ਦਿਨਾਂ ਚ ਇਸ ਕੰਮ ਚ ਲੱਗੇ ਹੋਏ ਨੇ ਕੇ ਸਰਕਾਰ ਦੇ ਹਮਲੇ ਨੂੰ ਪਛਾੜਿਆ ਜਾਵੇ ਉਹਨਾਂ ਨੂੰ ਨੰਗਾ ਕੀਤਾ ਜਾਵੇ ਖਿਲਾਫ ਲੜਿਆ ਜਾਵੇ